ਇੱਕ ਹੁਣ ਇਹ ਕੁਦਰਤੀ ਸੋਮਾ ਪਾਣੀ ਆ ਜਿਹੜਾ ਨਾਲੇ ਪੰਜ Punjab, ਮੰਨ ਲਓ ਵੀ ਪੰਜ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ ਗਾ, ਪੰਜ ਪਾਣੀਆਂ ਦੀ ਧਰਤੀ ਕਿਹਾ ਜਾਂਦਾ। ਜੇ ਇੱਥੇ ਆਪਣਾ ਪਾਣੀ ਨਹੀਂ ਸੇਫ, ਜਿਹਦੇ ਤੇ ਨੌ ਪਿਆ ਆਪਣਾ, ਜਦੋਂ ਉੱਥੇ ਖਤਮ ਹੋ ਗਏ ਫਿਰ ਪੱਲੇ ਕੱਖ ਨਹੀਂ। ਹੁਣ ਨਾ ਵਿੱਚ ਬੰਦੇ ਮੈਨੂੰ ਇਹ ਕਹਿ ਦਿੰਦੇ ਆ, ਜਦੋਂ ਵੱਡੇ ਪੱਧਰ ਤੇ ਅਸੀਂ ਕਿਹਾ ਵੀ ਚੱਲੀਏ, ਕਹਿੰਦੇ ਯਾਰ ਅਸੀਂ ਤਾਂ ਪਾਣੀ ਉਹ ਪੀ ਨਹੀਂ ਰਹੇ, ਅਸੀਂ ਤਾਂ ਧਰਤੀ ਵਾਲਾ ਪੀ ਰਹੇ ਹਾਂ। ਚਾਰ ਪੰਜ ਜ਼ਿਲ੍ਹਿਆਂ 'ਚ ਚੱਲ ਵੜਦੇ ਆ। ਨੌਜਵਾਨ ਦੀ ਉਮਰ ਬੱਤੀ ਪੈਂਤੀ ਸਾਲ ਆ, ਪੱਚੀ ਸਾਲ ਆ, ਪਰ ਉਹ ਇੰਨਾ ਮੰਦਬੁੱਧੀ ਆ ਵੀ ਪੰਜ ਸਾਲਾਂ ਦੇ ਜਵਾਕ ਜਿੰਨੀ ਅਕਲ ਆ ਉਹਨੂੰ, ਇੰਨੀ ਬੁਰੀ ਹਾਲਤ ਆ। ਤੁਸੀਂ ਚੱਲ ਵੜੋ, ਬਾਗ ਵੀ ਸੁੱਕ ਗਏ ਉੱਥੇ। ਇੱਥੇ ਨਾ ਇੱਕ ਗੇਟ ਆ, ਤੁਸੀਂ ਦੇਖਿਆ ਹੋਵੇ ਬਾਈ, ਇੱਕ ਵਾਰੀ ਤੁਸੀਂ ਇੰਟਰਵਿਊ ਕਰੀ ਸ਼ਾਇਦ, ਫੈਕਟਰੀ ਦਾ ਗੇਟ ਆ, ਹਵਾ ਨਾਲ ਉੱਡ ਕੇ ਗੰਦੇ ਨਾਲੇ ਦਾ ਜਿਹੜਾ ਪਾਣੀ ਆ ਉੱਤੇ ਸਿੱਟੇ ਪੈ ਰਹੇ ਆ। ਛੇ ਸੱਤ ਸਾਲਾਂ ਵਿੱਚ ਨਾ ਗੇਟ 'ਚ ਮੋਹਰੀਆਂ ਹੋ ਗਈਆਂ, ਇੰਨਾ ਪਾਣੀ ਮਾੜਾ। ਜਦੋਂ ਉਹ ਆਪਣੇ ਗੁਰਦੇ ਤੇ ਡਿੱਗ ਪਿਆ ਤੇ ਉਹ ਪਾਣੀ ਦੱਸ ਆਪਣਾ ਕਿੰਨਾ ਨੁਕਸਾਨ ਕਰੂ।
ਇਹ ਤਾਂ ਮੁਰਦਾ ਹੋ ਜਾਣਾ ਬੰਦੇ ਨੇ।
ਹਾਂ, ਉਹ ਤਾਂ ਵੀਰੇ ਹੁਣ ਡਰਾਮੇ ਆ ਯਾਰ, ਉਹ ਤਾਂ ਤੁਹਾਨੂੰ ਹੀ ਪਤਾ ਹੈਗਾ। ਉਹ ਤੇ ਜੇ ਮੈਂ ਬਾਹਲੀ ਚਰਚਾ ਕਰੂੰਗਾ ਫਿੱਕਾ ਜਿਹਾ ਪੈ ਜੂ ਕੰਮ। ਉਹ ਸਾਰੇ Punjab ਨੂੰ ਦੱਸਣ ਦੀ ਲੋੜ ਨਹੀਂ ਵੀ ਜਿਹੜੀ ਸਰਕਾਰ ਨੇ ਨੀਂਹ ਪੱਥਰ ਧਰਤਾ, ਜੇ ਉਹ ਸਰਕਾਰ ਨੀਂਹ ਪੱਥਰ ਤੋੜ ਰਹੀ ਆ ਤੇ ਉਹਦੇ 'ਚ ਕਿੱਡੀ ਕੁਤਾਹੀ ਹੋਊ।
ਤੇ ਅਫਸਰਸ਼ਾਹੀ ਨਹੀਂ ਸੁਣਦੀ, ਅਫਸਰਸ਼ਾਹੀ ਕਹਿੰਦੇ ਸੁਣ ਨਹੀਂ ਰਹੀ ਸਾਡੀ ਸਮੱਸਿਆ ਇੱਥੇ ਆ।
ਕਿਵੇਂ
ਕਹਿੰਦੇ ਸਾਢੇ ਛੇ ਸੌ ਕਰੋੜ ਰੁਪਇਆ ਉਹਦਾ ਪਾਸ ਵੀ ਹੋਇਆ ਹੋਇਆ, ਨੱਬੇ ਪਰਸੈਂਟ ਪੇਮੈਂਟਾਂ ਕੰਪਨੀਆਂ ਲੈ ਵੀ ਗਈਆਂ, ਅਫਸਰਾਂ ਨੇ ਸਾਡਾ ਬੇੜਾ ਗਰਕ ਕਰਿਆ ਹੋਇਆ, ਇਹ ਕਹਿੰਦੇ।
ਜੇ ਖਰਬਾਂ ਰੁਪਈਆ ਫੈਕਟਰੀਆਂ ਤੇ ਲੱਗਿਆ, ਫੈਕਟਰੀਆਂ ਵਾਲੇ ਇਹ ਤਾਂ ਹੈ ਨਹੀਂ ਵੀ, ਮੈਨੂੰ ਇਹ ਲੱਗਦਾ ਵੀ Punjab ਦੇ ਮੁੱਖ ਮੰਤਰੀ ਵੀ ਉਹਨਾਂ ਦਾ ਕੁਝ ਨਹੀਂ ਕਰ ਸਕਦਾ, ਉਹਨਾਂ ਦੇ ਸੈਂਟਰ ਨਾਲ ਤਾਰਾਂ ਜੁੜੀਆਂ।
ਪ੍ਰੋਗਰਾਮ ਤਾਂ ਹੁਣ ਅੱਗੇ ਦੇ ਦਿੱਤੇ ਜਾ ਰਹੇ ਆ, ਪਹਿਲਾ ਪ੍ਰੋਗਰਾਮ ਦਿੱਤਾ ਸੀ, ਅੱਜ ਪ੍ਰੋਗਰਾਮ ਹੋਰ ਨਿਬੜਿਆ, ਪਰ ਪਾਣੀ ਤਾਂ ਰੋਜ਼ ਹਜ਼ਾਰਾਂ ਲੀਟਰ ਉਹਦੇ ਵਿੱਚ ਪੈ ਰਿਹਾ, ਲਗਾਤਾਰ ਪਈ ਜਾ ਰਿਹਾ, ਪਈ ਜਾ ਰਿਹਾ, ਉਹਨੂੰ ਤਾਂ ਅੱਜੇ ਰੋਕਣ ਦੀ ਲੋੜ ਸੀ।
ਜਿਹੜੀ ਆ ਗਈਆਂ, ਜਿਹੜੀਆਂ ਆਉਣੀਆਂ, ਉਹ ਤਾਂ ਕਿਤੇ ਠੀਕ ਹੋ ਹੀ ਨਹੀਂ ਸਕਦੀਆਂ, ਕਿਉਂਕਿ ਤਾਣਾ ਹੀ ਇੰਨਾ ਉਲਝ ਚੁੱਕਿਆ, ਗੱਲ ਹੀ ਨਹੀਂ ਬਣ ਰਹੀ।
ਫਿਰ ਜੇ ਲੋਕ ਇਹ ਚੰਗੀਆਂ ਗੱਲਾਂ ਸੁਣ ਕੇ ਰਾਜੀ ਨਹੀਂ, ਫਿਰ ਤੁਸੀਂ ਇਹ ਨਹੀਂ ਸੋਚਦੇ ਵੀ ਤੁਸੀਂ ਪਾਣੀਆਂ ਕਰਕੇ ਤੁਰ ਰਹੇ ਹੋ ਕਿ ਪਾਗਲਾਂ ਕਰਕੇ ਤੁਰ ਰਹੇ ਹੋ ਜਿਹੜੇ ਕਿਸੇ ਚੰਗੀ ਗੱਲ ਸੁਣਨੀ ਨਹੀਂ ਚਾਹੁੰਦੇ?
ਸੈਂਟਰ ਹੀ ਜਵਾਬ ਦੇ ਗਿਆ, ਸੱਤ ਹਜ਼ਾਰ ਕਰੋੜ ਦਾ ਕਰਜ਼ਾ ਚੱਕਿਆ ਗਿਆ, ਸੈਂਟਰ ਕਹਿੰਦੇ ਸਾਡੇ ਆਏ ਹੱਥ ਖੜੇ ਆ। ਇੱਕ ਗੱਲ ਤੇਰੇ ਵਾਲੀ ਹੋਰ ਉੱਠ ਰਹੀ ਆ, ਅੱਜ ਇੱਕ ਨਵੀਂ ਹਵਾ ਚੱਲੀ ਆ ਵੀ ਜਿਹੜੇ ਧਰਨੇ ਲਾਉਂਦੇ ਆ ਇਹ ਬੰਦੇ ਗਲਤ ਆ।
ਲੀਡਰ ਬਣਦੀ ਸਾਰੇ ਸਭ ਤੋਂ ਪਹਿਲਾਂ ਬੰਦਾ ਜਹਾਜ਼ ਚੜ੍ਹਦਾ ਵੀ ਚਲੋ ਘੁੰਮ ਆਈਏ, ਦੇਖ ਕੇ ਸਾਰਾ ਕੁਝ ਆਉਂਦੇ, ਕਰਦੇ ਕੱਖ ਨਹੀਂ ਇੱਥੇ ਆ ਕੇ।
ਜੇ ਉੱਥੇ ਐ ਲਫਾਫਾ ਸਿੱਟਤਾ ਕੈਨੇਡਾ 'ਚ, ਜੁਰਮਾਨਾ ਵੀ ਆ, ਕੁੱਟਣਗੇ ਵੀ, ਜੇਲ੍ਹ ਵੀ ਕਰ ਦੇਣਗੇ। ਪਾਣੀ ਨੀਲਾ ਐ ਸੀਸੇ ਵਾਂਗੂ ਮੂੰਹ ਦੇਖ ਲਾ।
ਇੱਥੇ ਕਿਉਂ ਨਹੀਂ ਹੁੰਦਾ ਉਹ ਚੀਜ਼ਾਂ ਜੋ ਉੱਥੇ ਹੋ ਰਿਹਾ?
ਮੈਂ ਮੈਂ ਇਹੀ ਗੱਲਾਂ ਕਹਿ ਰਿਹਾ, ਜੇ ਤੁਸੀਂ ਉਹ ਉੱਥੋਂ ਇੰਨਾ ਕੁਛ ਦੇਖ ਕੇ ਜਾਗਰੂਕ ਨਹੀਂ ਹੋ ਰਹੇ ਤਾਂ ਫਿਰ ਤੁਹਾਡਾ ਰੱਬ ਰਾਖਾ।
ਤੇ ਹੁਣ ਜਿਹੜੇ ਬਹੁਤ ਸਾਰੇ ਲੋਕ ਲੁਧਿਆਣੇ ਵਿੱਚ ਹੋਰ ਵੀ ਆ, ਮਹਿੰਗੀਆਂ ਗੱਡੀਆਂ ਲੈ ਕੇ ਕੋਲੋਂ ਲੰਘ ਰਹੇ ਸੀ ਜਦੋਂ ਤੁਸੀਂ ਮਾਰਚ ਕੱਢ ਰਹੇ ਸੀ, ਪਾਣੀ ਉਹਨਾਂ ਦਾ ਨਹੀਂ ਹੈਗਾ, ਉਹਨਾਂ ਨੂੰ ਫਰਕ ਕਿਉਂ ਨਹੀਂ ਪੈ ਰਿਹਾ?
ਉਹ ਵੀਰੇ ਜਾਂ ਤਾਂ ਹਜੇ ਜ਼ਿਆਦਾਤਰ ਨਾ ਉਹਨਾਂ ਨੂੰ ਐਂ ਲੱਗਦਾ ਜਿਹਦੇ ਘਰੇ ਅੱਗ ਜਾਂਦੀ ਆ ਪਤਾ ਉਹਨੂੰ ਵੱਧ ਲੱਗਦਾ, ਹਜੇ ਉਹਨਾਂ
ਮਤਲਬ ਹਲੇ ਪਾਣੀ ਇੱਥੋਂ ਤੁਰ ਕੇ ਅੱਗੇ ਜਾ ਰਿਹਾ, ਪਿੱਛੋਂ ਇਹਨਾਂ ਤੱਕ ਨਹੀਂ ਆ ਰਿਹਾ।
ਪਾਣੀ ਆ ਰਿਹਾ ਹੋਣਾ ਇਧਰੋਂ ਆ ਇਧਰੋਂ ਆ ਜਾਊਗਾ।
ਉਹ ਸਾਫ ਆ, ਉਹ ਸਾਫ ਆ ਰਿਹਾ।
ਉਹ ਹਜੇ ਫਿਰ ਪੈਸੇ ਨਾਲ ਕਰ ਰਹੇ ਆ ਸਾਫ਼, ਪਰ ਪੈਸਾ ਹਰ ਥਾਂ ਨਹੀਂ ਚੱਲਣਾ। ਜਦੋਂ ਗੰਧਾਲ ਹੀ ਇੰਨਾ ਪੈ ਗਿਆ, ਪੈਸੇ ਨੇ ਵੀ ਸਾਫ਼ ਕਰਨੋਂ ਹਟ ਜਾਣਾ, ਲੜਨਾ ਤਾਂ ਪੈਣੀ ਆ।
Budda Driyan ਪਲੀਤ ਹੋ ਚੁੱਕਿਆ ਤੇ ਹੁਣ ਪਲੀਤ ਕਰ ਰਿਹਾ Satluj ਨੂੰ, ਜਿਸ ਨੂੰ ਰੋਕਣ ਦੇ ਲਈ ਬਹੁਤ ਸਾਰੇ ਲੋਕ ਅੱਜ Ludiana ਵਿਖੇ ਇਕੱਠੇ ਹੋਏ ਆ। ਅੱਗੇ ਵੀ ਇੱਕ ਪ੍ਰੋਗਰਾਮ ਦਿੱਤਾ ਗਿਆ ਹੈ ਕਿ ਜੇਕਰ ਨਹੀਂ ਰੋਕਿਆ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਬੰਨ ਲਾਵਾਂਗੇ। ਜਿਹੜੇ ਲੋਕ ਇਕੱਠੇ ਹੋਏ ਇਹਨਾਂ ਦੇ ਵਿੱਚੋਂ Jagdeep Randhawa ਸਾਡੇ ਨਾਲ ਹੈ, ਗੱਲਬਾਤ ਕਰਦੇ ਹਾਂ। ਬਾਈ, ਕਿਵੇਂ ਦੇਖਦੇ ਹੋ ਅੱਜ ਵੱਡੀ ਗਿਣਤੀ 'ਚ ਲੋਕ ਆ ਗਏ ਤੇ ਲੱਗਦਾ ਸਰਕਾਰ ਐਵੇਂ ਮੰਨ ਜੂਗੀ ਜਾਂ ਫਿਰ ਜਿਹੜਾ ਸਖਤ ਪ੍ਰੋਗਰਾਮ ਦੇਣਾ ਪਊ?
ਵੀਰੇ ਸਰਕਾਰ ਨੂੰ ਮੰਨਣਾ ਵੀ ਚਾਹੀਦਾ, ਇਹ ਮੁੱਦਾ ਬਹੁਤ ਵੱਡਾ ਹੈਗਾ। ਪਹਿਲਾਂ ਮੰਨ ਲਓ ਵੀ ਨਸ਼ਿਆਂ ਨਾਲ Punjab ਮਰ ਗਿਆ, ਬੇਰੁਜ਼ਗਾਰੀ ਕਰਕੇ ਬਾਹਰ ਭੱਜ ਰਹੇ ਆ। ਇੱਕ ਹੁਣ ਇਹ ਕੁਦਰਤੀ ਸੋਮਾ ਪਾਣੀ ਆ ਜਿਹੜਾ ਨਾਲੇ ਪੰਜ Punjab ਮੰਨ ਲਓ ਵੀ ਪੰਜ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ ਗਾ, ਪੰਜ ਪਾਣੀਆਂ ਦੀ ਧਰਤੀ ਕਿਹਾ ਜਾਂਦਾ। ਜੇ ਇੱਥੇ ਆਪਣਾ ਪਾਣੀ ਨਹੀਂ ਸੇਫ, ਜਿਹਦੇ ਤੇ ਨੌ ਪਿਆ ਆਪਣਾ, ਜਦੋਂ ਉੱਥੇ ਖਤਮ ਹੋ ਗਏ ਫਿਰ ਪੱਲੇ ਕੱਖ ਨਹੀਂ ਹੈਗਾ। ਪਾਣੀ ਹੁਣ ਨਾ ਵਿੱਚ ਬੰਦੇ ਮੈਨੂੰ ਇਹ ਕਹਿ ਦਿੰਦੇ ਆ, ਜਦੋਂ ਵੱਡੇ ਪੱਧਰ ਤੇ ਅਸੀਂ ਕਿਹਾ ਵੀ ਚੱਲੀਏ, ਕਹਿੰਦੇ ਯਾਰ ਅਸੀਂ ਤਾਂ ਪਾਣੀ ਉਹ ਪੀ ਨਹੀਂ ਰਹੇ, ਅਸੀਂ ਤਾਂ ਧਰਤੀ ਵਾਲਾ ਪੀ ਰਹੇ ਹਾਂ। ਵੀਹ ਪਿੰਡਾਂ ਦੇ ਨੇੜੇ ਇੱਕ ਫੈਕਟਰੀ ਆ, ਸਿੱਧਾ ਬੋਰ ਕਰਕੇ ਬਿਨ ਉਹ ਮੰਨ ਲਓ ਫਿਲਟਰ ਕਰੇ ਤੋਂ ਸਿੱਧਾ ਪਾਣੀ ਗੰਦ ਥੱਲੇ ਡਿੱਗ ਰਿਹਾ, ਉਹ ਪੱਤਨ ਰਾਹੀਂ ਆਪਾਂ ਪੀ ਰਹੇ ਹਾਂ। ਹੁਣ ਤੁਸੀਂ ਆ ਜਾਓ ਇਹਦੇ ਤੇ Satluj ਵਾਲੇ ਤੇ, Satluj 'ਚ ਜਿਹੜਾ ਬੁੱਢਾ ਨਾਲਾ ਪੈ ਰਿਹਾ ਹੈਗਾ, ਉਹ ਇਹ ਤੋਂ ਬਾਅਦ ਕੱਸੀਆਂ ਨਹਿਰਾਂ ਰਾਹੀਂ ਵਾਟਰ ਬੱਸ ਜਾ ਰਿਹਾ, ਵਾਟਰ ਬੱਸ ਤੋਂ ਫੇਰ ਅਸੀਂ ਪੀ ਰਹੇ ਹਾਂ। ਆਪਾਂ ਫਾਜ਼ਿਲਕਾ ਸਾਈਡ ਚੱਲੇ ਵੜਦੇ ਹਾਂ, ਇੱਧਰ ਮਾਲਵੇ, ਮਾਲਵੇ 'ਚ ਤਾਂ ਬਾਹਲਾ ਹੀ ਅਸਰ ਹੋਇਆ ਇਹਦੇ ਤੇ, ਚਾਰ ਪੰਜ ਜ਼ਿਲ੍ਹਿਆਂ 'ਚ ਚੱਲ ਵੜਦੇ ਹਾਂ। ਨੌਜਵਾਨ ਦੀ ਉਮਰ ਬੱਤੀ ਪੈਂਤੀ ਸਾਲ ਆ, ਪੱਚੀ ਸਾਲ ਆ, ਪਰ ਉਹ ਇੰਨਾ ਮੰਦਬੁੱਧੀ ਆ ਵੀ ਪੰਜ ਸਾਲਾਂ ਦੇ ਜਵਾਕ ਜਿੰਨੀ ਅਕਲ ਆ ਉਹਨੂੰ, ਇੰਨੀ ਬੁਰੀ ਹਾਲਤ ਆ। ਤੁਸੀਂ ਚੱਲ ਵੜੋ, ਬਾਗ ਵੀ ਸੁੱਕ ਗਏ ਉੱਥੇ, ਵੀ ਨਜਾਇਜ਼ ਹੀ ਨੁਕਸਾਨ ਹੋ ਰਿਹਾ। ਇਹਦਾ ਹੱਲ ਕਰਨਾ ਬਹੁਤ ਜ਼ਰੂਰੀ ਹੈ। ਜੇ ਨਾ ਹੋਇਆ, ਇੱਥੇ ਨਾ ਇੱਕ ਗੇਟ ਆ, ਤੁਸੀਂ ਦੇਖਿਆ ਹੋਵੇ ਬਾਈ, ਇੱਕ ਵਾਰੀ ਤੁਸੀਂ ਇੰਟਰਵਿਊ ਕਰੀ ਸ਼ਾਇਦ, ਫੈਕਟਰੀ ਦਾ ਗੇਟ ਆ, ਹਵਾ ਨਾਲ ਉੱਡ ਕੇ ਗੰਦੇ ਨਾਲੇ ਦਾ ਜਿਹੜਾ ਪਾਣੀ ਆ ਉੱਤੇ ਸਿੱਟੇ ਪੈ ਰਹੇ ਆ। ਛੇ ਸੱਤ ਸਾਲਾਂ ਵਿੱਚ ਨਾ ਗੇਟ 'ਚ ਮੋਹਰੀਆਂ ਹੋ ਗਈਆਂ, ਇੰਨਾ ਪਾਣੀ ਮਾੜਾ। ਜਦੋਂ ਉਹ ਆਪਣੇ ਗੁਰਦੇ ਤੇ ਡਿੱਗ ਪਿਆ ਤੇ ਉਹ ਪਾਣੀ ਦੱਸ ਆਪਣਾ ਕਿੰਨਾ ਨੁਕਸਾਨ ਕਰੂ।
ਇਹ ਤਾਂ ਮੁਰਦਾ ਹੋ ਜਾਣਾ ਬੰਦੇ ਨੇ।
ਹਾਂ, ਜਦੋਂ ਤੁਸੀਂ ਐਂ ਦੇਖੋ, ਐਡੀ ਮੋਟੀ ਚਾਦਰ, ਮਹਿੰਗਾ ਗੇਟ ਲਾਇਆ ਅਗਲੇ ਨੇ ਵੀ ਫੈਕਟਰੀ 'ਚ ਰਾਤ ਨੂੰ ਚੋਰੀ ਨਾ ਹੋ ਜੇ, ਵਧੀਆ ਪ੍ਰਬੰਧ ਕਰਿਆ। ਜਦੋਂ ਉਹਦੇ 'ਚ ਮੋਰੀਆਂ ਇਕੱਲੇ ਐ ਹਵਾ ਨਾਲ ਤੌਂਕੇ ਡਿੱਗ ਡਿੱਗ ਨਿਕਲ ਸਕਦੀਆਂ, ਤੇ ਫਿਰ ਆਪਣਾ ਗੁਰਦਾ ਕੀ ਕਰੂ ਯਾਰ? ਤਾਂ ਮਾਸ ਆ, ਮਾਸ ਮਾਸ ਨੇ ਕਰਨਾ ਹੀ ਕੀ ਆ ਫਿਰ? ਤਾਂ ਇੱਕ ਹਿਸਾਬ ਦਾ ਸਿੱਧੇ ਕੈਮੀਕਲ ਐ, ਜ਼ਹਿਰ ਲੰਘ ਅੰਦਰ।
ਹੁਣ ਲੋਕ ਜਿਹੜੇ ਅੱਜ ਆਏ, ਸੰਤੁਸ਼ਟੀ ਹੈਗੀ ਆ ਵੀ ਬਹੁਤ ਉੱਠ ਕੇ ਆ ਗਏ, ਜਾਂ ਹਜੇ ਅਜੇ ਦਾ ਉੱਠਣਾ ਬਾਕੀ ਆ?
ਇੱਕ ਤਾਂ ਵੀਰੇ ਜਾਗਣ ਵਾਲੇ ਥੋੜੇ ਹੁੰਦੇ ਆ, ਇਕੱਠ ਵੀਰੇ ਬਹੁਤ ਵੱਡਾ ਹੋ ਗਿਆ। ਇੱਕ ਜੇ ਤੁਸੀਂ ਕਹੋਗੇ ਅੱਜ ਹੀ ਹਾਕ ਮਾਰੇ ਤਾਂ ਜੋ ਐਂ ਲੋਕ ਆਉਂਦੇ ਨਹੀਂ ਹੁੰਦੇ, ਇਕੱਠ ਬਹੁਤ ਵੱਡਾ ਹੋ ਗਿਆ। ਨਾ ਆਉਣ ਦਾ ਕਾਰਨ ਇਹ ਵੀ ਸਮਝ ਪਾਉਣੀ। ਤੁਸੀਂ ਜਦੋਂ ਦਿੱਲੀ ਅੰਦੋਲਨ ਲੜੇ ਆ, ਜਦੋਂ ਲੋਕਾਂ ਨੂੰ ਇਹ ਪਤਾ ਲੱਗ ਗਿਆ ਵੀ ਭਾਈ ਸਾਡੇ ਘਰ ਘਰ ਦੀ ਲੜਾਈ ਆ, ਲੋਕ ਫੇਰ ਗਏ ਆ। ਅੱਜ ਪਹਿਲਾਂ ਤਾਂ ਤੁਹਾਨੂੰ ਇਹ ਸਮਝਾਉਣ ਦੀ ਲੋੜ ਆ ਵੀ ਤੁਸੀਂ ਹਰ ਇੱਕ ਬੰਦਾ ਪਾਣੀ ਪੀ ਰਹੇ ਹੋ, ਕਿਵੇਂ ਸਮਝਾਉਣਾ, ਕੀ ਕਰਨਾ, ਕਿਵੇਂ ਲੋਕਾਂ ਤੱਕ ਮੈਸੇਜ ਲੈ ਕੇ ਆਣਾ, ਉਹ ਜਿਹੜੀ ਕਮੇਟੀ ਮੂਹਰੇ ਚੱਲ ਰਹੀ ਆ ਆਪਣੀ, ਇਹ ਤੋਜਮਾਨ ਬਾਈ ਹੋ ਗਿਆ, ਲੱਖਾ ਸਿਧਾਣਾ ਹੋ ਗਿਆ, ਹੋਰ ਜਿੰਨੇ ਵੀ ਹੈਗੇ ਆ ਬੰਦੇ, ਇਹਨਾਂ ਦੇ ਸਾਰੇ ਵੀ ਕਿਵੇਂ ਲੋਕਾਂ ਦੇ ਤੁਸੀਂ ਗੱਲ ਪਹੁੰਚਦੀ ਕਰੋ, ਲੋਕ ਆਉਣ ਨੂੰ ਤਿਆਰ ਆ।
ਤੁਹਾਡੇ ਨਾਲੋਂ ਪਹਿਲਾਂ ਤਾਂ ਮੋਰਚਾ ਪਰ ਉਧਰ ਗੁਰਪ੍ਰੀਤ ਗੋਗੀ ਹੋਰੀ ਲੈ ਗਏ ਨਾ, ਉਹਨਾਂ ਦਾ ਕੱਲ ਨੀਂਹ ਪੱਥਰ ਤੋੜਤਾ ਵੀ ਆਪਣਾ ਰੱਖਿਆ ਹੋਇਆ। ਉਹ ਕਹਿੰਦਾ ਮੈਨੂੰ ਚੜਾਉਂਦਾ ਨੀਂਹ ਪੱਥਰ, ਵੀ ਜਿਹੜਾ ਤੂੰ ਨੀਂਹ ਪੱਥਰ ਰੱਖਿਆ ਕੰਮ ਤੂੰ ਕਰ ਨਹੀਂ ਸਕਿਆ। ਕਹਿੰਦੇ ਵੀ ਮੈਨੂੰ ਤਾਂ ਬੜੀ ਨਮੋਸ਼ੀ ਆ। ਉਹਨਾਂ ਨੇ ਲਿਆ ਕੇ ਹਾਈਡਰਾ ਜਿਹਾ ਭੰਨਤਾ, ਉੱਪਰੋਂ ਕਹਿੰਦੇ ਦੋ ਠੋਲੇ ਹੋਰ ਮਾਰੇ ਇਹਦੇ ਪਰ।
ਉਹ ਤਾਂ ਵੀਰੇ ਹੁਣ ਡਰਾਮੇ ਆ ਯਾਰ, ਉਹ ਤਾਂ ਤੁਹਾਨੂੰ ਹੀ ਪਤਾ ਹੈਗਾ। ਉਹ ਤੇ ਜੇ ਮੈਂ ਬਾਹਲੀ ਚਰਚਾ ਕਰੂੰਗਾ ਫਿੱਕਾ ਜਿਹਾ ਪੈ ਜੂ ਕੰਮ। ਉਹ ਸਾਰੇ Punjab ਨੂੰ ਦੱਸਣ ਦੀ ਲੋੜ ਨਹੀਂ ਵੀ ਜਿਹੜੀ ਸਰਕਾਰ ਨੇ ਨੀਂਹ ਪੱਥਰ ਧਰਤਾ, ਜੇ ਉਹ ਸਰਕਾਰ ਨੀਂਹ ਪੱਥਰ ਤੋੜ ਰਹੀ ਆ ਤੇ ਉਹਦੇ 'ਚ ਕਿੱਡੀ ਕੁਤਾਹੀ ਹੋਊ। ਉਹ ਜੇ ਹੁਣ ਮੰਨ ਲਾ ਮੈਂ ਕੋਈ ਚੀਜ਼ ਬਣਾਤੀ, ਜੇ ਉਹ ਮੇਰੇ ਦਿਲ ਨੂੰ ਪਤਾ ਲੱਗ ਗਿਆ ਵੀ ਇਹ 'ਚ ਨੁਕਸ ਆ, ਮੈਥੋਂ ਨਹੀਂ ਹੋਣਾ, ਤੇ ਫੇਰ ਹੀ ਮੈਂ ਉਹਨੂੰ ਬਰਬਾਦ ਕਰੂੰਗਾ। ਉਹਦੇ ਤੇ ਮੈਨੂੰ ਨਹੀਂ ਲੱਗਦਾ ਵੀ ਵੱਡੀ ਚਰਚਾ ਕਰਨੀ, ਲੋਕ ਬਹੁਤ ਸਿਆਣੇ ਆ।
ਉਹ ਕਹਿੰਦੇ ਅਫਸਰਸ਼ਾਹੀ ਨਹੀਂ ਸੁਣਦੀ, ਅਫਸਰਸ਼ਾਹੀ ਕਹਿੰਦੇ ਸੁਣ ਨਹੀਂ ਰਹੀ ਸਾਡੀ ਸਮੱਸਿਆ ਇੱਥੇ ਆ।
ਕਿ ਮੈਂ
ਕਹਿੰਦੇ ਸਾਢੇ ਛੇ ਸੌ ਕਰੋੜ ਰੁਪਇਆ ਉਹਦਾ ਪਾਸ ਵੀ ਹੋਇਆ ਹੋਇਆ, ਨੱਬੇ ਪਰਸੈਂਟ ਪੇਮੈਂਟਾਂ ਕੰਪਨੀਆਂ ਲੈ ਵੀ ਗਈਆਂ, ਅਫਸਰਾਂ ਨੇ ਸਾਡਾ ਬੇੜਾ ਗਰਕ ਕਰਿਆ ਹੋਇਆ, ਇਹ ਕਹਿੰਦੇ ਆ।
ਵੀਰੇ ਹੋਰ ਰੰਧਾਵੇ ਦੀ ਸੁਣਨਗੇ ਅਫਸਰ ਆਮ ਬੰਦੇ ਦੀ? ਅਫਸਰਾਂ ਨੇ ਇਹਨਾਂ ਦੀ ਸੁਣਨੀ ਆ ਜਿਹੜੇ ਨੁਮਾਇੰਦੇ ਆ, ਜਿਹੜੇ ਮੰਨ ਲਓ ਅੱਸੀ ਅੱਸੀ ਪਿੰਡਾਂ ਚੋਂ ਜਿੱਤੇ ਆ, ਲੱਖ ਲੱਖ ਡੇਢ ਡੇਢ ਲੱਖ ਵੋਟ ਵਾਲਿਆਂ ਦੇ ਮਾਲਕ ਆ ਇਹ। ਜੇ ਫਿਰ ਇਹਨਾਂ ਦੀ ਨਹੀਂ ਸੁਣਦੇ ਫਿਰ ਤਾਂ ਨਿਬੜ ਗਿਆ, ਫਿਰ ਤਾਂ ਆਮ ਲੋਕ ਵੀ ਆਦਾ ਦੇਖ ਲੈਣ ਵੀ ਫਾਈਲਾਂ ਫੂਲਾਂ ਦੀ ਤਿਆਰੀ ਕਰ ਲੈਣ ਬਾਹਰਲੀ, ਫਿਰ ਤਾਂ ਕੀ ਹੋ ਗਿਆ, ਫਿਰ ਤਾਂ ਖਤਮ ਆ Punjab, ਫਿਰ ਤਾਂ ਕੋਈ ਇਹਦੇ ਤੇ ਚਰਚਾ ਕਰਨ ਦੀ ਲੋੜ ਹੀ ਨਹੀਂ ਜੇ ਸੋਡੀ ਨਹੀਂ ਅਫਸਰ ਸੁਣਦੇ। ਆਫ ਜੇ ਬੰਦੇ ਦੀ ਨੀਅਤ ਸਹੀ ਆ ਨਾ, ਅਫਸਰਾਂ ਦੀ ਤਾਂ ਮਜਾਲ ਹੀ ਨਹੀਂ ਵੀ ਨਾ ਸੁਣਨ। ਅਫਸਰ ਕੌਣ ਨੇ? ਮੈਂ ਹਾਲਾਂਕਿ ਉਹਨਾਂ ਦੀ ਰਿਸਪੈਕਟ ਕਰਦਾ, ਇੱਜ਼ਤ ਕਰਦਾ, ਉਹਨਾਂ ਦੇ ਉਹਨਾਂ ਨੇ ਸਦਾ ਰਹਿਣਾ, ਇਹਨਾਂ ਨੇ ਪੰਜ ਸਾਲ ਰਹਿਣਾ, ਪਰ ਇਹ ਵੀ ਨਹੀਂ ਹੋ ਸਕਦਾ ਵੀ ਲੀਡਰਾਂ ਨੂੰ ਉੱਤੇ ਚੱਲ ਜਾਣਗੇ ਅਫਸਰ। ਜ਼ਿਆਦਾਤਰ ਆਪਣਾ ਜਿਹੜਾ ਢਾਂਚਾ ਪ੍ਰਣਾਲੀ ਇਹੋ ਜਿਹਾ, ਸੰਵਿਧਾਨ ਇਹੋ ਜਿਹਾ ਵੀ ਇੱਥੇ ਲੀਡਰ ਦੀ ਪਹਿਲ ਆ, ਦੂਜੇ ਨੰਬਰ ਤੇ ਅਫਸਰ ਆ। ਜੇ ਲੀਡਰ ਦੀ ਨਾ ਪਹਿਲ ਹੋਵੇ ਫਿਰ ਮੇਰੇ ਵਰਗਾ ਦਾ ਦੋ ਪੜ੍ਹਿਆ ਐਮ ਐਲ ਏ ਆ, ਇੱਕ ਦੀ ਐਮ ਐਲ ਕਰੀ ਆ, ਬੀ ਐਡ ਕਰੀ ਆ, ਉਹ ਫਿਰ ਉਹ ਆ ਅਫਸਰ ਆ। ਹੈਂ ਤੁਸੀਂ ਫਿਰ ਹੁਣ ਐਂ ਦੱਸ ਦਿਓ ਵੀ ਚੱਲਦੀ ਹੈ ਜਦੋਂ ਇਹਨਾਂ ਦੀ ਚਲਾ ਨਹੀਂ ਰਹੇ, ਉਵੇਂ ਗੱਲ ਬਣ ਨਹੀਂ ਰਹੀ।
ਹੁਣ ਤੁਸੀਂ ਲੋਕ ਵੀ ਇਕੱਠੇ ਬਹੁਤ ਹੋ ਗਏ ਇੱਥੇ, ਕਰੋਗੇ ਕੀ ਹੁਣ ਜਿਹੜਾ ਇੰਨੇ ਸਾਲਾਂ ਤੋਂ ਨਹੀਂ ਹੋ ਸਕਿਆ? ਕਈ ਬੰਦੇ ਕਹਿੰਦੇ ਅਸੀਂ ਪੰਦਰਾਂ ਪੰਦਰਾਂ ਸਾਲਾਂ ਤੋਂ ਕੰਮ ਕਰ ਰਹੇ ਹਾਂ, ਉਹ ਵੀ ਅੱਜ ਆਏ, ਸਾਰਾ ਹੀ Punjab ਆ ਗਿਆ ਅੱਜ ਇਸ ਥਾਂ ਦੇ ਉੱਤੇ, ਸਾਰੇ ਲੀਡਰ ਆ ਗਏ, ਜਥੇਬੰਦੀਆਂ ਆ ਗਈਆਂ। ਕਰੋਗੇ ਕੀ ਹੁਣ ਅੱਗੇ? ਫੈਕਟਰੀ ਬੰਦ ਕਰੋਗੇ, ਦਰਿਆ ਨੂੰ ਬੰਨ ਲਾਓਗੇ, ਕਰੋਗੇ ਕੀ?
ਜੇ ਤਾਂ ਵੀਰੇ ਹੁਣ ਮੈਂ ਕਹਾਂ ਵੀ ਮੈਂ ਇੱਥੇ ਆ ਕੇ ਪ੍ਰਧਾਨ ਬਣ ਜਾ, ਅਸਲ ਮੇਰੇ ਨਾਲੋਂ ਤਾਂ ਪਹਿਲਾਂ ਸਾਡੇ ਪੁਰਖੇ ਕਿੱਦੇ ਦੀ ਲੜਾਈ ਲੜ ਰਹੀ ਆ, ਲੜ ਰਹੇ ਆ। ਬਾਬੇ ਨਾਨਕ ਵੇਲੇ ਦਾ, ਬਾਬੇ ਨਾਨਕ ਨੇ ਆਪ ਕਹਿਤਾ ਸੀ ਵੀ ਇਹ ਸਾਰਿਆਂ ਨਾਲੋਂ ਵੱਡਾ ਸਾਡਾ ਪਾਣੀ ਪਿਤਾ ਮਾਤਾ ਧਰਤ ਮਾਤਾ, ਉਹ ਸਾਰਾ ਕੁਝ ਪਹਿਲਾਂ ਹੋ ਚੁੱਕਿਆ। ਇਹਦਾ ਲੜਾਈ ਕੁਦਰਤ ਲਈ ਤਾਂ ਉਦੋਂ ਦੇ ਲੋਕ ਲੜ ਰਹੇ ਆ। ਮੈਂ ਕੌਣ ਹੁੰਨਾ ਗਾ? ਮੈਂ ਸਿਰਫ ਇੱਕ ਸੰਯੋਗ ਦੇ ਰਿਹਾ। ਹੁਣ ਜਿਹੜੀ ਸਾਡੀ ਕਮੇਟੀ ਆ, ਮੈਂ ਤਾਂ ਉਹਨਾਂ ਨੂੰ ਕਹਿਣਾ ਵੀ ਕੋਈ ਐਕਸ਼ਨ ਲਓਗੇ ਜੇ ਸਰਕਾਰ ਨਹੀਂ ਮੰਨਦੀ, ਜਿਵੇਂ ਐਕਸ਼ਨ ਲੈਣਗੇ ਅਸੀਂ ਨਾਲ ਆ। ਤੇਰੀ ਗੱਲ ਵੀ ਸਹੀ ਆ, ਜੇ ਖਰਬਾਂ ਰੁਪਈਆ ਫੈਕਟਰੀਆਂ ਤੇ ਲੱਗਿਆ, ਫੈਕਟਰੀਆਂ ਵਾਲੇ ਇਹ ਤਾਂ ਹੈ ਨਹੀਂ ਵੀ, ਮੈਨੂੰ ਇਹ ਲੱਗਦਾ ਵੀ Punjab ਦੇ ਮੁੱਖ ਮੰਤਰੀ ਵੀ ਉਹਨਾਂ ਦਾ ਕੁਝ ਨਹੀਂ ਕਰ ਸਕਦਾ, ਉਹਨਾਂ ਦੇ ਸੈਂਟਰ ਨਾਲ ਤਾਰਾਂ ਜੁੜੀਆਂ। ਜੇ ਅਸਲ ਤੁਸੀਂ ਇਹਨੂੰ ਖੰਗੋਲੋਂ ਸਾਰੇ ਮੁੱਦੇ ਨੂੰ, ਸਰਕਾਰ, Punjab ਸਰਕਾਰ ਦੀ ਇੱਥੇ ਚੱਲ ਨਹੀਂ ਰਹੀ। ਤੁਸੀਂ ਬਾਈ ਜੀ ਖਰਬ ਰੁਪਏ ਦੀ ਫੈਕਟਰੀ ਲਾਈ ਆ, ਅਰਬ ਦੀ ਲਾਈ ਆ, ਘੱਟ ਦੀ ਲਾਈ ਆ, ਤੁਸੀਂ ਲਿੰਕ Punjab ਸਰਕਾਰ ਨਾਲ ਕਦੇ ਨਹੀਂ ਰੱਖੋਗੇ, ਤੁਹਾਡੇ ਸੈਂਟਰ ਨਾ ਹੋਣਗੇ। ਮੈਨੂੰ ਐਂ ਲੱਗਦਾ ਵੀ ਮੁੱਖ ਮੰਤਰੀ ਵੀ ਬਾਉਣਾ ਇਹਨਾਂ ਮੂਹਰੇ। ਅਸਲੇ ਤਾਰਾਂ ਵੱਡੀਆਂ, ਕੁੰਡੀਆਂ ਵੱਡੀਆਂ, ਇਹ ਲੜਾਈ ਜੇ ਤੂੰ ਐ ਤੁਸੀਂ ਐ ਕਹਿੰਦੇ ਵੀ ਛੋਟੀ ਆ, ਛੋਟੀ ਤਾਂ ਨਹੀਂ ਹੈਗੀ, ਵੱਡਾ ਕੰਮ ਆ ਇਹ।
ਪ੍ਰੋਗਰਾਮ ਤਾਂ ਹੁਣ ਅੱਗੇ ਦੇ ਦਿੱਤੇ ਜਾ ਰਹੇ ਆ, ਪਹਿਲਾ ਪ੍ਰੋਗਰਾਮ ਦਿੱਤਾ ਸੀ, ਅੱਜ ਪ੍ਰੋਗਰਾਮ ਹੋਰ ਨਿਬੜਿਆ, ਪਰ ਪਾਣੀ ਤਾਂ ਰੋਜ਼ ਹਜ਼ਾਰਾਂ ਲੀਟਰ ਉਹਦੇ ਵਿੱਚ ਪੈ ਰਿਹਾ, ਲਗਾਤਾਰ ਪਈ ਜਾ ਰਿਹਾ, ਪਈ ਜਾ ਰਿਹਾ। ਉਹਨੂੰ ਤਾਂ ਅੱਜੇ ਰੋਕਣ ਦੀ ਲੋੜ ਸੀ। ਜੇ ਆਪਾਂ ਪ੍ਰੋਗਰਾਮ ਅੱਗੇ ਦੇਈ ਜਾਵਾਂਗੇ, ਹੋਰ ਹਜ਼ਾਰਾਂ ਲੀਟਰ ਪੈ ਜਾਊਗਾ ਵਿੱਚ।
ਹਾਂ ਵੀਰੇ, ਉਹ ਤਾਂ ਪੂਰੀ ਨਹਿਰ ਡਿੱਗ ਰਹੀ ਹੈ, ਉਹ ਤਾਂ ਅੱਜ ਹੀ ਕੈਂਸਰ ਰੋਜ਼ ਹੋ ਰਿਹਾ। ਉਹ ਤਾਂ ਤੇਰੀ ਤੂੰ ਸੱਚਾ ਇਸ ਗੱਲ ਤੇ, ਤੂੰ ਸੱਚਾ ਵੀ ਜਦੋਂ ਨਹਿਰ ਅੱਜ ਡਿੱਗ ਰਹੀ ਆ, ਉਹ ਤਾਂ ਅਸੀਂ ਰੋਜ਼ ਪੀ ਰਹੇ ਆ, ਨੁਕਸਾਨ ਹੋ ਰਿਹਾ, ਵੀ ਤੁਸੀਂ ਕਿੱਦੇ ਰੋਕਾਂਗੇ, ਰੋਜ਼ ਪ੍ਰੋਗਰਾਮ ਮਿਲ ਰਿਹਾ ਹੈਗਾ। ਪਰ ਇਹ ਨਾ ਤਾਂ ਲੋਕਾਂ ਦੇ ਸਾਰੇ ਆ, ਇਹ ਹੈਗਾ ਗਾ ਮੰਨ ਲਓ ਵੀ ਹਜ਼ਾਰਾਂ ਕਰੋੜਾਂ ਰੁਪਈਆਂ ਦਾ ਕੰਮ ਆ। ਜੇ ਤੁਸੀਂ ਟਰੀਟ ਕਰਕੇ ਪਾਣੀ ਸਾਫ਼ ਕਰਕੇ ਸਿੱਟਣਾ, ਇਹ ਕਰੂ ਸਰਕਾਰ ਹੀ, ਸਰਕਾਰ ਹੀ ਕਰ ਸਕਦੀ ਆ। ਨਾ ਹੀ ਅਸੀਂ ਤਾਂ ਇਹ ਵੀ ਨਹੀਂ ਵੀ ਸਰਕਾਰ ਨੂੰ ਐ ਚੰਗੀ ਤਰ੍ਹਾਂ ਹੀ ਰਗੜ ਦਈਏ, ਉਵੇਂ ਵੀ ਨਹੀਂ ਅਸੀਂ, ਉਵੇਂ ਵੀ ਅੱਜ ਅਸੀਂ ਨਹੀਂ ਬੋਲਣਾ ਚਾਹੁੰਦੇ। ਅਸੀਂ ਤਾਂ ਐਂ ਕਹਿੰਦੇ ਵੀ ਲੋਕ ਬਚਾ ਲਓ, ਸਰਕਾਰ ਨੂੰ ਕਹਿੰਦੇ ਵੀ ਤੁਸੀਂ ਲੋਕ ਬਚਾ ਲਓ।
ਹੁਣ ਸਰਕਾਰ ਦੋਸ਼ੀ ਆ, ਸਰਕਾਰ ਵਿਚਾਰੀ ਆ, ਸਰਕਾਰ ਲਾਚਾਰ ਹੈ, ਸਰਕਾਰ ਕੀ ਆ?
ਸਰਕਾਰ ਲਾਚਾਰ ਆ, ਫੈਕਟਰੀਆਂ ਵਾਲੇ ਧਨਾੜ ਉੱਤੋਂ ਦੀ ਹੋ ਗਈ, ਸੈਂਟਰ ਨਾਲ ਧਾਰਾ, ਮੈਨੂੰ ਇਹ ਲੱਗਦਾ।
ਅੱਜ ਮੁੱਖ ਮੰਤਰੀ ਸਾਹਿਬ ਤੁਹਾਨੂੰ ਠੀਕ ਲੱਗ ਰਹੇ ਆਪਣੀ ਥਾਂ ਤੇ?
ਨਹੀਂ ਠੀਕ, ਮੈਂ ਵੀਰੇ ਉਹ ਤਾਂ ਕਹੀ ਨਹੀਂ ਵੀ ਠੀਕ ਲੱਗ ਰਹੇ, ਮੈਂ ਇਹ ਗੱਲ ਨਹੀਂ ਕਹਿ ਰਿਹਾ। ਮੈਂ ਤਾਂ ਇਹ ਕਹਿਣਾ ਵੀ ਜੇ ਸੋਨੂੰ ਲੱਗਦਾ ਵੀ ਇਹ ਲੜਨ ਵਾਲੇ ਪਾਣੀਆਂ ਦੇ ਵਿਰੁੱਧ ਇਹ ਗਲਤ ਆ ਬੰਦੇ, ਤਾਂ ਤੁਸੀਂ ਫਿਰ ਇਹਦਾ ਹੱਲ ਕਰ ਲਓ। ਠੀਕ ਤਾਂ ਮੈਂ ਕਿਹਾ ਨਹੀਂਗਾ। ਸਰਕਾਰਾਂ, ਹਕੂਮਤ ਜਿਹੜੀ ਮਰਜ਼ੀ ਹੈ, ਕੋਈ ਆ ਨਹੀਂ, ਜਿਹੜੀ ਆ ਗਈਆਂ, ਜਿਹੜੀਆਂ ਆਉਣੀਆਂ, ਉਹ ਤਾਂ ਕਿਤੇ ਠੀਕ ਹੋ ਹੀ ਨਹੀਂ ਸਕਦੀਆਂ, ਕਿਉਂਕਿ ਤਾਣਾ ਹੀ ਇੰਨਾ ਉਲਝ ਚੁੱਕਿਆ, ਗੱਲ ਹੀ ਨਹੀਂ ਬਣ ਰਹੀ। ਸੈਂਟਰ ਹੀ ਜਵਾਬ ਦੇ ਗਿਆ, ਸੱਤ ਹਜ਼ਾਰ ਕਰੋੜ ਦਾ ਕਰਜ਼ਾ ਚੱਕਿਆ ਗਿਆ। ਸੈਂਟਰ ਕਹਿੰਦੇ ਸਾਡੇ ਆਏ ਹੱਥ ਖੜੇ ਆ, ਆਪਦਾ ਦੇਖ ਲਓ, ਪੁਰਾਣੀਆਂ ਗੱਡੀਆਂ ਤੇ ਟੈਕਸ ਲਾ ਲਓ ਪੰਦਰਾਂ ਸਾਲ ਪਹਿਲਾਂ ਦੀਆਂ, ਆਪਦਾ ਅੱਧਾ ਬਿੱਲ ਚਲਾ ਲਓ ਬਿਜਲੀ ਦਾ, ਗ੍ਰਿਡ ਵੀ ਖਤਮ ਆ, ਆਉਣ ਵਾਲੇ ਟਾਈਮ 'ਚ ਬਿਜਲੀ ਦਾ ਖੰਭਾ ਨਹੀਂ ਮਿਲਣਾ।
ਜੇ ਮੁੱਖ ਮੰਤਰੀ ਲਾਚਾਰ ਆ ਤਾਂ ਇਹ ਲੋਕ ਡੰਡਾ ਡੁੱਕ ਦੇਣਗੇ ਹੁਣ ਜਿਨ੍ਹਾਂ ਦੇ ਜਿਨ੍ਹਾਂ ਦੇ ਹੱਥੋਂ ਚੱਲ ਰਹੀ ਗੇਮ।
ਵੀਰੇ ਲੋਕ ਤਾਂ ਸ਼ੁਰੂ ਤੋਂ ਹੀ ਵੱਡੇ ਰਹੇ ਆ। ਤੁਸੀਂ ਮੋਦੀ ਦੇ ਅੰਦੋਲਨ ਵੇਲੇ ਦੇਖਿਆ ਨਹੀਂਗਾ? ਮੁੱਖ ਮੰਤਰੀ ਨੂੰ ਇਹਦਾ ਹੱਲ ਕੱਢਣਾ ਪਊ, ਨਹੀਂ ਕੱਢੂਗਾ Punjab ਨੇ ਸਾਰੇ ਨੇ ਉੱਠ ਕੇ ਆ ਜਾਣਾ, ਝੋਨਾ ਵੱਢਿਆ ਜਾਣਾ, ਮਹੀਨੇ ਵੀਹ ਦਿਨਾਂ ਤੱਕ, ਦੋ ਮਹੀਨਿਆਂ ਤੱਕ ਮੂਹਰੇ ਠੰਡ ਆ ਜਾਣੀ ਹੈ। ਪੰਜਾਬੀ ਕੌਮ ਅੱਜ ਨਹੀਂ ਲੜ ਰਹੀ, ਸਦੀਆਂ ਤੋਂ ਲੜ ਰਹੀ ਹੈ, ਲੜਦੀ ਠੋਕ ਕੇ ਠੰਡ 'ਚ ਆ, ਗਰਮੀ 'ਚ ਆਦਾ ਕੰਮ ਵੀ ਹੁੰਦਾ, ਥੋੜੀ ਗਰਮੀ ਮਾਰ ਵੀ ਕਰਦੀ ਹੈ, ਪੱਕਾ ਧਰਨਾ ਵੀ ਲਾਉਣ ਜਾਂਦੇ, ਮੋਰਚਾ ਲਾਉਣ ਵੀ ਗਿੱਜ ਗਏ।
ਫਿਰ ਇਹ ਵੀ ਕਹਿ ਦਿੰਦੇ ਨਾ ਲੋਕ ਵੀ ਇਹ ਲੋਕਾਂ ਦੇ ਪੁੱਤ ਮਰਵਾਉਣਗੇ, ਮੁੰਡਿਆਂ ਨੂੰ ਲੈ ਕੇ ਚੱਲ ਗਏ, ਗਰਮ ਬਿਆਨ ਦਿੰਦੇ ਆ, ਇਹ ਕਹਿੰਦੇ ਬੰਨ ਲਾ ਦਿਓ, ਅੱਗੇ ਪਰਚੇ ਹੋ ਜਾਣਗੇ, ਡਾਂਗਾ ਫਿਰਨਗੀਆਂ, ਬੜਾ ਕੁਝ ਹੋਊਗਾ, ਫਿਰ ਇਲਜ਼ਾਮ ਤੁਹਾਡੇ ਤੇ ਆਉਣੇ, ਫਿਰ ਜ਼ਿੰਮੇਵਾਰੀ ਕਿਹਦੀ?
ਇਹ ਆਉਂਦੇ ਆ ਵੀਰੇ, ਇਹ ਕਹਿੰਦੇ ਆ ਲੋਕ ਵੀ ਤੁਸੀਂ ਗਰਮ ਦੇਤੇ ਬਿਆਨ, ਤੁਸੀਂ ਬੰਦੇ ਲਿਆ ਕੇ ਮਰਵਾਤੇ, ਇਹ ਸਾਰਾ ਕੁਝ ਹੁੰਦਾ, ਇਹ ਸਾਨੂੰ ਵੀ ਪਤਾ, ਪਰ ਫਿਰ ਕਰੀਏ ਕੀ? ਚਲੋ ਅਸੀਂ ਗਰਮ ਬਿਆਨ ਆਪਾਂ ਤਾਂ ਕਿਤੇ ਉਵੇਂ ਦਿੱਤੇ ਨਹੀਂ, ਜੇ ਲਾਲਾ ਵੀ ਦੇ ਤੇ ਮੰਨ ਲਓ ਕਹਿੰਦੇ ਆ, ਫਿਰ ਤੁਸੀਂ ਦਾ ਹੱਲ। ਹੁਣ ਇੱਕ ਗੱਲ ਤੇਰੇ ਵਾਲੀ ਹੋਰ ਉੱਠ ਰਹੀ ਆ, ਅੱਜ ਇੱਕ ਨਵੀਂ ਹਵਾ ਚੱਲੀ ਆ ਵੀ ਜਿਹੜੇ ਧਰਨੇ ਲਾਉਂਦੇ ਆ ਇਹ ਬੰਦੇ ਗਲਤ ਆ।
ਮੰਨ ਲਾ ਵੀ ਸੌ ਚੋਂ ਅੱਸੀ ਪਰਸੈਂਟ ਕਮੈਂਟ ਉਲਟ ਆਉਂਦੇ ਆ ਵੀ ਯਾਰ ਕੰਮ ਹੀ ਨਹੀਂ ਤੁਸੀਂ ਕਰਨ ਦੇ ਰਹੇ, ਵੀ ਇਹ ਧਰਨੇ ਧਰਨੇ ਧਰਨੇ, ਵੀ ਹੋਰ ਕੋਈ ਕੰਮ ਕਰ ਲਓ। ਮੈਂ ਸਹਿਮਤ ਹਾਂ ਇਹਨਾਂ ਲੋਕਾਂ ਨਾਲ ਵੀ ਧਰਨੇ ਨਹੀਂ ਲੱਗਣੇ ਚਾਹੀਦੇ, ਪਰ ਧਰਨੇ ਬਿਨਾਂ ਹੱਲ ਦੱਸੋ ਕੀ ਹੈ? ਤੁਸੀਂ ਕਿਵੇਂ ਗੂੰਗੀ ਹਕੂਮਤ ਨੂੰ ਬੈਠੀ ਨੂੰ ਐ ਕਿਵੇਂ ਹਿਲਾਈਏ? ਧਰਨੇ ਬਿਨਾਂ ਹਲਦੀ ਨਹੀਂ। ਉਹ ਹੁਣ ਤੂੰ ਐਂ ਦੱਸ ਵੀ ਸਾਡਾ ਕਸੂਰ ਹੈ ਇਹਨਾਂ ਦਾ। ਹਾਂ,
ਤੇ ਹੁਣ ਜਿਹੜੇ ਬਹੁਤ ਸਾਰੇ ਲੋਕ ਲੁਧਿਆਣੇ ਵਿੱਚ ਹੋਰ ਵੀ ਆ, ਮਹਿੰਗੀਆਂ ਗੱਡੀਆਂ ਲੈ ਕੇ ਕੋਲੋਂ ਲੰਘ ਰਹੇ ਸੀ ਜਦੋਂ ਤੁਸੀਂ ਮਾਰਚ ਕੱਢ ਰਹੇ ਸੀ, ਪਾਣੀ ਉਹਨਾਂ ਦਾ ਨਹੀਂ ਹੈਗਾ, ਉਹਨਾਂ ਨੂੰ ਫਰਕ ਕਿਉਂ ਨਹੀਂ ਪੈ ਰਿਹਾ?
ਐਂ ਤਾਂ ਵੀਰੇ ਸੈਰ ਵੀ ਬੈਠਾ Ludiana, ਹੁਣ ਕਹਿਣਾ ਨਹੀਂ ਚਾਹੁੰਦਾ, ਤੁਸੀਂ ਕਹਿ ਤੂੰ ਕਹੇਂਗਾ ਅਗਲੀ ਕਾਲ ਤੇ ਫੇਰ ਆਉਂਗੇ, ਇਹ ਤੁਹਾਡੀ ਮਦਦ ਕਿਉਂ ਕਰਨਗੇ? ਇਹ ਵੀ ਬੈਠਾ, ਇੱਥੋਂ ਵੀ ਲੋਕ ਘੱਟ ਆਏ ਆ। ਉਹ ਵੀਰੇ ਜਾਂ ਤਾਂ ਹਜੇ ਜ਼ਿਆਦਾਤਰ ਨਾ ਉਹਨਾਂ ਨੂੰ ਐਂ ਲੱਗਦਾ ਜਿਹਦੇ ਘਰੇ ਅੱਗ ਜਾਂਦੀ ਆ ਪਤਾ ਉਹਨੂੰ ਵੱਧ ਲੱਗਦਾ, ਹਜੇ ਉਹਨਾਂ
ਮਤਲਬ ਹਲੇ ਪਾਣੀ ਇੱਥੋਂ ਤੁਰ ਕੇ ਅੱਗੇ ਜਾ ਰਿਹਾ, ਪਿੱਛੋਂ ਇਹਨਾਂ ਤੱਕ ਨਹੀਂ ਆ ਰਿਹਾ।
ਪਾਣੀ ਆ ਰਿਹਾ ਹੋਣਾ ਇਧਰੋਂ ਇਧਰੋਂ ਆ ਜਾਊਗਾ।
ਉਹ ਸਾਫ ਆ, ਉਹ ਸਾਫ ਆ ਰਿਹਾ।
ਉਹ ਹਜੇ ਫਿਰ ਪੈਸੇ ਨਾਲ ਕਰ ਰਹੇ ਆ ਸਾਫ਼, ਪਰ ਪੈਸਾ ਹਰ ਥਾਂ ਨਹੀਂ ਚੱਲਣਾ। ਜਦੋਂ ਗੰਧਾਲ ਹੀ ਇੰਨਾ ਪੈ ਗਿਆ, ਪੈਸੇ ਨੇ ਵੀ ਸਾਫ਼ ਕਰਨੋਂ ਹਟ ਜਾਣਾ। ਲੜਨਾ ਤਾਂ ਪੈਣੀ ਆ। ਜਦੋਂ ਕੁਦਰਤ ਖਰਾਬ ਹੁੰਦੀ ਆ ਨਾ, ਉਦੋਂ ਤਾਂ ਫਿਰ ਪੰਛੀ ਵੀ ਸੋਚਣ ਲੱਗ ਜਾਂਦੇ ਆ, ਕੀੜੇ ਵੀ ਸੋਚਣ ਲੱਗ ਜਾਂਦੇ ਆ, ਆਪਾਂ ਤਾਂ ਮਨੁੱਖ ਆ, ਕੁਦਰਤ ਲਈ ਤਾਂ ਲੜਨਾ ਪੈਣੀ ਆ। ਅਸੀਂ ਯਾਰ ਬਹੁਤ ਸਿਆਣੇ ਹੋ ਗਏ, ਕੈਨੇਡਾ, ਅਮਰੀਕਾ, ਆਸਟ੍ਰੇਲੀਆ 'ਚ ਤੁਸੀਂ ਹੁਣ ਤਾਂ ਦੁਨੀਆ ਗਲੋਬਲ ਹੋ ਗਈ ਐਡੀ ਕੁ। ਹੁਣ ਤਾਂ ਆਪਣੇ ਕੋਲ ਉਹ ਵੀਡੀਓ ਵੀ ਆ ਜਾਂਦੀ ਹੈ ਵੀ ਆਸਟ੍ਰੇਲੀਆ ਨੇ ਟਾਹਲੀ ਪੱਟ ਕੇ ਥੱਲਿਓਂ ਦੂਜੇ ਥਾਂ ਲਾਤੀ, ਟਾਹਲੀ ਜਮਾਨ ਸੀ ਉਹ ਹਰੀ ਹੋ ਗਈ। ਆਪਣੇ ਕੋਲ ਹੁਣ ਉਹ ਵੀ ਆ ਜਾਂਦੀ ਹੈ ਖਬਰ ਵੀ ਬਾਈ ਜੀ ਜੇ ਉੱਥੇ ਆਏ ਲਿਫਾਫਾ ਸਿੱਟਤਾ ਕੈਨੇਡਾ 'ਚ, ਜੁਰਮਾਨਾ ਵੀ ਆ, ਕੁੱਟਣਗੇ ਵੀ, ਜੇਲ੍ਹ ਵੀ ਕਰ ਦੇਣਗੇ, ਪਾਣੀ ਨੀਲਾ ਐ ਸੀਸੇ ਵਾਂਗੂ ਮੂੰਹ ਦੇਖ ਲਾ।
ਇੱਥੇ ਕਿਉਂ ਨਹੀਂ ਹੁੰਦਾ ਉਹ ਚੀਜ਼ਾਂ ਜੋ ਉੱਥੇ ਹੋ ਰਿਹਾ?
ਮੈਂ ਮੈਂ ਇਹੀ ਗੱਲਾਂ ਕਹਿ ਰਿਹਾ, ਜੇ ਤੁਸੀਂ ਉਹ ਉੱਥੋਂ ਇੰਨਾ ਕੁਛ ਦੇਖ ਕੇ ਜਾਗਰੂਕ ਨਹੀਂ ਹੋ ਰਹੇ ਤਾਂ ਫਿਰ ਤੁਹਾਡਾ ਰੱਬ ਰਾਖਾ।
ਲੀਡਰ ਬਣਦੀ ਸਾਰੇ ਸਭ ਤੋਂ ਪਹਿਲਾਂ ਬੰਦਾ ਜਹਾਜ਼ ਚੜ੍ਹਦਾ ਵੀ ਚਲੋ ਘੁੰਮ ਆਈਏ, ਦੇਖ ਕੇ ਸਾਰਾ ਕੁਝ ਆਉਂਦੇ, ਕਰਦੇ ਕੱਖ ਨਹੀਂ ਇੱਥੇ ਆ ਕੇ।
ਹਾਂ, ਇੱਥੇ ਸਹਿਮਤ ਆ ਮੈਂ। ਇੱਥੇ ਕੱਲ੍ਹ ਨੂੰ ਕੋਈ ਹੋਰ ਵੀ ਕਹਿੰਦਾ ਹੈਗਾ, ਜੇ ਕੋਈ ਕਹਿੰਦਾ ਵੀ ਮੈਂ Punjab ਬਚਾਉਣਾ, ਉਹ ਵੀ ਬਣ ਕੇ ਕਿਹਨਾਂ ਬਾਹਰ ਜਾਂਦਾ, ਸਭ ਨੂੰ ਹੀ ਪਤਾ ਹੈਗਾ। ਪਰ ਖਰਾ ਕੋਈ ਉਤਰ ਰਿਹਾ। ਲੱਖੇ ਬਾਰੇ ਤੂੰ ਇਹ ਮੂੰਹ ਤੇ ਕਰੀ ਵਡਿਆਈ ਹੋ ਜਾਂਦੇ, ਜਾਂ ਤੂੰ ਕਹੇਂਗਾ ਲੱਖੇ ਦੇ ਨਾਲ ਰਹਿਣਾ, ਇਹਨੂੰ ਰੱਖ ਸਾਈਡ ਤੇ, ਲੱਖਾ ਮੇਰੀ ਭੂਆ ਦਾ ਮੁੰਡਾ ਨਹੀਂ। ਪਰ ਲੱਖੇ ਬਾਰੇ ਤੂੰ ਬਿਆਨ ਦੇ ਦੇ। ਅੱਜ ਮੈਂ ਮੀਡੀਆ ਵਾਲੇ ਤੋਂ ਪੁੱਛ ਰਿਹਾ, ਬੰਦਾ ਦੋ ਵਾਰੀ ਹਰ ਗਿਆ ਹੋਵੇ ਵੀ ਘਰੇ ਵਜੇ ਟਿਕ ਕੇ ਵੀ ਉਹਨੂੰ ਉਹਨੂੰ ਕੀ ਜ਼ਰੂਰਤ ਹੈ ਯਾਰ, ਉਹ ਕਿਉਂ ਭੱਜਿਆ ਰਿਹਾ ਭੱਜ?
ਲੋਕ ਲੋਕ ਇਹ ਵੀ ਕਹਿੰਦੇ ਆ ਵੀ ਜਦੋਂ ਸੱਤਾ ਦੇ ਵਿੱਚ ਬੰਦਾ ਨਹੀਂ ਹੁੰਦਾ ਨਾ, ਉਦੋਂ ਸਾਰਿਆਂ ਨੇ ਹੀ ਹੰਬਲਾ ਮਾਰਿਆ, ਸਾਰਿਆਂ ਨੇ ਆ ਕੇ ਉੱਥੇ ਹਾਅ ਦਾ ਨਾਰਾ ਮਾਰਿਆ, ਸਾਰਿਆਂ ਨੇ ਸੈਂਪਲ ਭਰ ਭਰ ਕੇ ਦਿਖਾਏ, ਸਾਰਿਆਂ ਨੇ ਚੂੜੀਆਂ ਕਾਲੇ ਪਾਣੀ ਦੇ ਭਰ ਕੇ ਦਿਖਾਈਆਂ ਪੈ ਰਿਹਾ ਭਾਈ Satluj ਦੇ ਵਿੱਚ। ਜਦੋਂ ਅੱਜ ਸੱਤਾ ਧਿਰ ਦੇ ਵਿੱਚ ਆ ਗਏ, ਸੱਤਾ ਦੇ ਉੱਤੇ ਕਾਬਜ ਆ, ਤਾਂ ਆਪਣੀਆਂ ਕਰੀਆਂ ਗੱਲਾਂ ਹੀ ਭੁੱਲ ਗਏ। ਵੀ ਇਹ ਉਦੋਂ ਤੱਕ ਹੀ ਹੁੰਦਾ ਜਦੋਂ ਤੱਕ ਬੰਦਾ ਸੱਤਾ 'ਚ ਆਉਂਦਾ ਨਹੀਂ, ਪਹਿਲਾਂ ਸਾਰਾ ਕੁਝ ਕਰਦੇ ਆ, ਆਉਂਦੀ ਸਾਰੇ ਭੁੱਲ ਜਾਂਦੇ ਆ।
ਵੀਰੇ ਲੱਖੇ ਦਾ ਨਹੀਂ ਲੱਗਦਾ ਵੀ ਲੱਖੇ ਨੂੰ ਤੁਸੀਂ ਸੱਤਾ 'ਚ ਲਿਆਉਂਗੇ ਭੁੱਲ ਜੂਗਾ।
ਵਾਅਦਾ ਕਰਦੇ ਹੋ ਇਸ ਚੀਜ਼ ਦਾ?
ਵਾਅਦਾ ਮੈਂ ਕਰਦਾ ਤੇਰੇ ਵੱਲੋਂ, ਮੈਂ ਆਪਦੇ ਵੱਲੋਂ ਕਰ ਲੈਣਾ ਵਾਅਦਾ ਵੀ ਜੇ ਲੱਖਾ ਲੱਗਦਾ। ਵੀਰੇ ਹਰ ਕੇ ਟੁੱਟ ਕੇ ਬੰਦਾ ਖਤਮ ਹੋ ਕੇ ਦੁਬਾਰੇ ਫੇਰ ਉੱਠਦਾ ਵੀ ਆਜੋ ਪਾਣੀਆਂ ਲਈ ਲੜੀਏ। ਮਤਲਬ ਐਂ ਵੀ ਕਹਿੰਦਾ ਹੁਣ ਵੀ ਯਾਰ ਵੋਟਾਂ ਮੈਂ ਨਹੀਂ ਲੜਦਾ, ਵੀ ਚਲੋ ਵੋਟਾਂ ਹੀ ਨਹੀਂ ਲੜਦੇ ਆਪਾਂ, ਚੱਲ ਵੀ ਆਹ ਤੁਹਾਡੇ ਨਾਲ ਲੱਗ ਕੇ ਐਂ ਦੇਖ ਲੈਨੇ ਆ।
ਅਸਲ ਜੇ ਲੋਕਾਂ ਨੇ ਸੋਚਣਾ ਹੋਵੇ ਨਾ, ਲੱਖੇ ਨਾਲ ਹੰਢ ਕੇ ਵਰਤ ਕੇ ਪਤਾ ਲੱਗੂ ਦੂਰੋਂ ਦਾ। ਜੇ ਮੈਂ ਤੇਰੇ, ਤੁਸੀਂ ਬਾਈ ਜੀ ਪੱਤਰਕਾਰ ਹੋ, ਤੁਸੀਂ ਪੂਰੇ ਘੈਂਟ ਬੰਦੇ ਹੋ, ਮੈਨੂੰ ਤਾਂ ਪਤਾ ਤੁਸੀਂ ਘੈਂਟ ਹੋ, ਦਸ ਸਾਲ ਇਕੱਠੇ ਆ। ਐ ਨਹੀਂ ਵੀ ਤੂੰ ਮੇਰੀ ਇੰਟਰਵਿਊ ਕਰਦਾ, ਊਂ ਘੈਂਟ ਆ ਤੂੰ ਜਦੋਂ ਤੈਨੂੰ ਮਿਲਦੇ ਆ। ਜਿਹੜਾ ਹੁਣ ਬੰਦਾ ਤੈਨੂੰ ਮਿਲੇ ਹੀ ਨਹੀਂ, ਕੋਈ ਮਾਨਸਾ ਜ਼ਿਲ੍ਹੇ ਦਾ, ਬਠਿੰਡੇ ਦਾ ਕੋਈ ਜਾਂ ਜਲੰਧਰ ਦਾ ਉੱਠ ਕੇ ਕਹਿ ਦੇ ਵੀ ਹਾਂ ਵੀ ਉਹ ਗਲਤ ਆ ਬੰਦਾ, ਫਿਰ ਇਹ ਗੱਲ ਦਾ ਤਾਂ ਕੋਈ ਹੱਲ ਹੀ ਨਹੀਂ।
ਹਾਂ, ਨਹੀਂ ਜਾਣ ਸਕਦਾ, ਜਾਂ ਵਾਹ ਪਿਆ ਜਾਣੀ ਹੈ ਜਾਂ ਰਾਹ ਪਿਆ ਜਾਣੀ ਹੈ।
ਹਾਂ, ਮੈਂ ਤਾਂ ਇਹ ਗੱਲ ਕਹਿਣਾ ਹੁੰਦਾ ਵੀ ਜਿੰਨਾ ਤੁਸੀਂ ਜਿੰਨਾ ਚਿਰ ਤੁਸੀਂ ਬੰਦੇ ਨਾਲ ਹੰਢਦੇ ਵਰਤਦੇ ਨਹੀਂ, ਓਨਾ ਚਿਰ ਜਿਹੜੇ ਇਲਜ਼ਾਮ ਲਾਉਂਦੇ ਉਹ ਮੈਨੂੰ ਵਧੀਆ ਨਹੀਂ ਲੱਗਦੇ। ਜਦੋਂ ਹੁਣ ਮੇਰਾ ਪਤਾ ਹੀ ਨਹੀਂ ਵੀ ਮੈਂ ਕੀ ਕਰ ਰਿਹਾ ਕੀ ਨਾ, ਉਹ ਮੈਂ ਇਲਜ਼ਾਮ ਮੜਦਾ, ਉਹਦਾ ਮੈਨੂੰ ਨਹੀਂ ਲੱਗਦਾ ਵੀ। ਬਾਕੀ ਫਿਰ ਲੋਕਾਂ ਦੀ ਸੋਚ ਆ, ਕਹਿ ਨਹੀਂ ਮੈਂ ਸਕਦਾ।
ਜਿੱਦਾਂ ਤੁਸੀਂ ਅੱਜ ਗੱਲਾਂ ਕਰੀਆਂ ਨਾ, ਮੁੱਖ ਮੰਤਰੀ ਸਾਹਿਬ ਤੇ ਕੋਈ ਇਲਜ਼ਾਮ ਲਾਇਆ, ਉਹਨਾਂ ਨੂੰ ਵੀ ਲਾਚਾਰ ਕਿਹਾ, ਗੱਲਾਂ ਬੜੀਆਂ ਸਿਆਣੀਆਂ ਕਰਨ ਲੱਗ ਗਏ, ਲੋਕਾਂ ਨੇ ਕਹਿਣਾ ਸਿਆਣਾ ਹੋ ਗਿਆ ਰੰਧਾਵਾ।
ਨਹੀਂ, ਸਿਆਣੇ ਸ਼ੁਰੂ ਤੋਂ ਹੀ ਕਰਦੇ ਆ ਗੱਲਾਂ ਤਾਂ ਇਹੋ ਜਿਹੀਆਂ। ਉਹ ਠੀਕ ਆ ਵੀ ਟੱਚ ਹੁੰਦਾ ਕਈ ਵਾਰ। ਪਤਾ ਕੀ ਆ, ਜਦੋਂ ਆਪਾਂ ਕੋਈ ਵੀਡੀਓ ਪਾਉਣੇ ਆ, ਪਤੰਦਰ ਜਰਦਾ ਵੱਧ ਵਿਕਦਾ, ਸੇਬ ਵਿਕਦਾ ਹੀ ਨਹੀਂ। ਉਹ ਉਵੇਂ ਇੱਕ ਤਰ੍ਹਾਂ ਦਾ ਐਂਟਰਟੇਨਮੈਂਟ, ਉਹਨੂੰ ਜਿਵੇਂ ਕੋਈ ਚੀਜ਼ ਵੇਚਣੀ ਆ, ਉਹ ਪਰੋਸ ਕੇ ਸਿੱਟਣੀ ਪੈਂਦੀ ਆ। ਹਾਲਾਂਕਿ ਨੌਲੇਜ ਸਾਰੇ, ਤੂੰ ਤੂੰ ਮੈਨੂੰ ਬੇਸ਼ੱਕ ਵਿਆਹਾਂ ਦੀ ਦੌੜ 'ਚ ਹੀ ਗਿਣ ਲਾ ਵੀ ਰੰਧਾਵੇ ਤਾਂ ਮਸਾਲਾ ਦਿੰਦਾ ਉੱਥੇ ਵੀ ਤੈਨੂੰ ਵਿਆਹੂ ਆਉਂਦੇ ਆ, ਇਹੀ ਗਿਣ ਲਾ, ਮੈਨੂੰ ਕੋਈ ਨਹੀਂ, ਮੈਂ ਸੱਚਾਈ ਦੱਸੂ। ਪਰ ਮਾਹੌਲ ਹੀ ਇਹੋ ਜਿਹਾ ਹੋ ਗਿਆ। ਤੁਸੀਂ ਆਪ ਦੇਖ ਲਓ ਵੀ ਪਿਛਲੇ ਤਿੰਨ ਚਾਰ ਮਹੀਨਿਆਂ 'ਚ ਕਿਹੜੇ ਮੁੱਦੇ ਲੋਕਾਂ ਨੇ ਵੱਧ ਸੁਣਿਆ, ਕਿਹੜੇ ਘੱਟ ਆ।
ਮਤਲਬ ਗੁੜ ਚ ਲਪੇਟ ਕੇ ਨਿੰਮ ਖਵਾਉਣੀ ਪੈਂਦੀ ਆ।
ਨਹੀਂ, ਤੁਸੀਂ ਮੁੱਦੇ ਦੱਸ ਦਿਓ ਨਾ ਵੀ ਕਿਹੜੇ, ਜਿਨ੍ਹਾਂ ਨੇ ਸਿੱਧੀਆਂ ਗਾਲਾਂ ਕੱਢੀਆਂ ਮਾਂ ਭੈਣ ਦੀਆਂ, ਜਾਂ ਹੋਰ ਪੰਜ ਸੱਤ ਮੁੱਦੇ ਪਿਛਲੇ ਦਿਨਾਂ 'ਚ ਚੱਲੇ ਆ, ਨਜਾਇਜ਼ ਹੀ ਹਾਈਲਾਈਟ ਹੋਇਆ। ਹੁਣ ਮੈਂ ਉਹਨਾਂ ਦਾ ਜੇ ਨਾਂ ਲਊਂਗਾ, ਉਹ ਫਿਰ ਮੈਨੂੰ ਮੈਨੂੰ ਨਾਂ ਲੈਣ ਦੀ ਲੋੜ, ਉਹ ਲੋਕ ਸਮਝਦਾਰ ਆ ਵੀ ਕਿਹੜੇ ਮੁੱਦੇ ਸੁਣੇ ਆ। ਫਿਰ ਉੱਥੋਂ ਆਪ ਨੂੰ ਵੀ ਲੱਗਦਾ ਵੀ ਜੇ ਤੁਸੀਂ ਇੱਥੇ ਕੋਈ ਵਰਕ ਕਰ ਰਹੇ ਹੋ, ਚਲੋ ਐਂ ਚੱਲ ਪੋ। ਹੁਣ ਕੀ ਕਰੀਏ ਵੀ ਮੂਹਰੋਂ ਉਵੇਂ ਲੋਕ ਹੋਰ ਚੀਜ਼ ਭਾਲ ਰਹੇ।
ਫਿਰ ਜੇ ਲੋਕ ਇਹ ਚੰਗੀਆਂ ਗੱਲਾਂ ਸੁਣ ਕੇ ਰਾਜੀ ਨਹੀਂ, ਫਿਰ ਤੁਸੀਂ ਇਹ ਨਹੀਂ ਸੋਚਦੇ ਵੀ ਤੁਸੀਂ ਪਾਣੀਆਂ ਕਰਕੇ ਤੁਰ ਰਹੇ ਹੋ ਕਿ ਪਾਗਲਾਂ ਕਰਕੇ ਤੁਰ ਰਹੇ ਹੋ, ਜਿਹੜੇ ਕਿਸੇ ਚੰਗੀ ਗੱਲ ਸੁਣਨੀ ਨਹੀਂ ਚਾਹੁੰਦੇ?
ਬਾਈ ਜੇ ਕਿਸੇ ਨੂੰ ਪਾਗਲ ਕਹਾਂਗੇ, ਇਹ ਗੁੱਸਾ ਮੰਨਣਗੇ, ਪਰ ਉਹ ਗੱਲ ਤੂੰ ਸੱਚੀ ਕਹਿ ਤੇ ਟਿਕਾਣੇ ਮਾਰੀ। ਪਰ ਇਹਨਾਂ ਨੂੰ ਹੁਣ ਆਪ ਹੀ ਸਮਝ ਲੈਣਾ ਚਾਹੀਦਾ। ਤੁਸੀਂ ਪਿੱਛੇ ਜੇ ਇੱਕ ਬੰਦਾ ਵਾਹਵਾ ਵਾਹਵਾ ਫੇਮਸ ਕੀਤਾ ਇਹਨਾਂ ਨੇ, ਟੂਰਨਾਮੈਂਟ ਤੇ ਬਾਉਂਸਰ ਲੈ ਕੇ ਆ ਰਹੇ ਆ, ਉੱਥੋਂ Punjab ਦੇ ਬੁੱਧੀਜੀਵੀਆਂ ਨੇ ਵੀਡੀਓ ਪਾਈ ਵੀ ਜੇ ਚੀਨ ਦੀ ਚੀਨ ਦੇ ਮੂਹਰਲੇ ਬੰਦੇ ਜਾਂ ਕੈਨੇਡਾ ਦੇ ਜਾਂ ਅਮਰੀਕਾ ਦੇ ਉੱਥੋਂ ਦੇ ਬੰਦੇ, ਕੌਮ ਉੱਥੋਂ ਦੀ ਇਹੋ ਜਿਹੇ ਕੰਮ ਕਰੂ ਤਾਂ ਉਹਨਾਂ ਦੇ ਕੀ ਨਵੀਂ ਪੀੜ੍ਹੀ ਤੇ ਅਸਰ ਪਊਗਾ। ਉੱਥੋਂ ਇਹ ਲੱਗਿਆ ਵੀ ਆਪਾਂ ਬਹੁਤ ਨਿਘਾਰ ਵੱਲ ਜਾ ਰਹੇ ਹਾਂ ਵੀ ਕਿਹੜੇ ਬੰਦਿਆਂ ਨੂੰ ਬਾਉਂਸਰਾਂ ਨਾਲ ਟੂਰਨਾਮੈਂਟ ਤੇ ਸਨਮਾਨਿਤ ਕਰ ਰਹੇ ਹਾਂ। ਹੁਣ ਇੱਕ ਮੈਂ ਹੋਰ ਗੱਲ ਕਰਨੀ ਚਾਹੁੰਦਾ, ਪਿੰਕਾ ਯਾਰ ਮੁੰਡਾ, ਉਹਦੇ ਹੱਕ 'ਚ ਆ ਜਾਓ ਪੰਜਾਬੀਓ। ਕੀ ਉਹ ਆਪਾਂ ਤੋਂ ਪੈਸੇ ਮੰਗ ਰਿਹਾ? ਕੀ ਆਪਾਂ ਤੋਂ ਕੀ ਆਪਾਂ ਤੋਂ ਨੁਕਸਾਨ ਆਪਣਾ ਕਰ ਰਿਹਾ? ਸਿਰਫ ਇੱਕ ਦੋ ਗੱਲਾਂ ਕਹਿੰਦਾ ਉਹ, ਇੱਕ ਆ ਜਾਓ ਵੀ ਬਾਣੀ ਨਾਲ ਜੁੜ ਲਓ, ਇੱਕ ਆ ਜਾਓ ਉਹ ਘਿਓ ਦੁੱਧ ਪੁਰਾਣੀਆਂ ਖੁਰਾਕਾਂ ਤੇ, ਇੱਕ ਆ ਜਾਓ ਕੱਦੂ 'ਚ ਭੱਜ ਲਈਏ, ਗਰਾਊਂਡਾਂ 'ਚ ਆ ਜਾਓ। ਜਵਾਕ ਨੂੰ ਵੀ ਕਹਿ ਰਿਹਾ, ਬਜ਼ੁਰਗ ਨੂੰ ਵੀ ਕਹਿ ਰਿਹਾ। ਅੱਜ ਮੈਂ ਉਹਦੇ ਲਈ ਇਹ ਸਪੈਸ਼ਲ ਬੋਲ ਰਿਹਾ ਵੀ ਉਹਦੇ ਨਾਲ ਖੜੀਏ ਯਾਰ, ਵੀ ਜੇ ਉਹ Punjab ਬਚਾਉਂਦਾ। ਮੈਂ ਇਕੱਲਾ ਪਿੰਕੇ ਬਾਰੇ ਤਾਂ ਚੱਲ ਮੈਂ ਸਪੈਸ਼ਲ ਤਾਂ ਕਿਹਾ ਵੀ ਅੱਜ ਦੇ ਟਾਈਮ 'ਚ ਉਹ ਬਾਈ ਬਹੁਤ ਨਜਾਇਜ਼ ਹੀ ਚੰਗਾ ਕਰ ਰਿਹਾ। ਮੈਂ ਤਾਂ ਹੋਰ ਬੰਦਿਆਂ ਲਈ ਵੀ ਕਹਿਣਾ, ਮੈਂ ਤਾਂ ਚੈਨਲਾਂ ਬਾਰੇ ਵੀ ਕਹਿਣਾ ਵੀ ਜੇ ਕੋਈ ਚੈਨਲ Punjab ਲਈ ਚੰਗਾ ਕਰ ਰਿਹਾ, ਉਹਨਾਂ ਨਾਲ ਵੀ ਖੜ ਜਾਓ। ਉਹਦਾ ਕਾਰਨ ਇਹ ਆ ਵੀਰੇ ਵੀ ਜੇ ਮੈਂ ਤੇਰੀਆਂ ਲੱਤਾਂ ਖਿੱਚੂ ਉਹਦਾ ਫਾਇਦਾ ਨਹੀਂ ਆ। ਜੇ ਤੂੰ ਹੀ ਇੰਨਾ ਘੈਂਟ ਸਾਡਾ Punjab ਬਚਾਉਂਦਾ, ਫਿਰ ਰੰਧਾਵੇ ਨੂੰ ਲੀਡਰੀ ਕਰਨ ਦੀ ਕੀ ਲੋੜ ਆ? ਫਿਰ ਤੁਸੀਂ ਬਾਈ ਜੀ ਲੱਗ ਲਓ ਮੂਹਰੇ, ਤੁਹਾਡੇ ਨਾਲ ਖੜ ਜਾਂਗੇ।
ਬਿਲਕੁਲ। ਸੋ ਅੱਜ ਵੱਡਾ ਇਕੱਠ ਹੋਇਆ ਉਹ ਮਸਲੇ ਨੂੰ ਲੈ ਕੇ ਜਿਹੜਾ ਲੰਮੇ ਸਮੇਂ ਤੋਂ ਚੱਲ ਰਿਹਾ ਸੀ ਪਰ ਹੱਲ ਅੱਜ ਤੱਕ ਨਹੀਂ ਹੋਇਆ, ਤੇ ਵੱਡੇ ਗਿਣਤੀ ਦੇ ਵਿੱਚ ਲੋਕ ਇਕੱਠੇ ਹੋਏ ਆ ਤੇ ਅਗਲਾ ਪ੍ਰੋਗਰਾਮ ਦਿੱਤਾ ਗਿਆ। ਹੁਣ ਦੇਖਣਾ ਹੋਊਗਾ ਕਿ ਸਰਕਾਰ ਕੀ ਸੰਜੀਦਗੀ ਦੇ ਨਾਲ ਇਸ ਮਸਲੇ ਦੇ ਉੱਤੇ ਗੌਰ ਕਰਦੀ ਹੈ ਜਾਂ ਫਿਰ ਲੋਕਾਂ ਨੂੰ ਫੇਰ ਇਕੱਠੇ ਹੋ ਕੇ ਕੋਈ ਤਿੱਖਾ ਪ੍ਰੋਗਰਾਮ ਦੇਣਾ ਪਵੇਗਾ। ਗੁਰਪ੍ਰੀਤ ਸਿੰਘ ਦੇ ਨਾਲ Satnam singh, punjabi lok channel.